ਹੱਥ ਉੱਚੀ ਵਾਲਾ ਜਿਹੜਾ ਘੋਲ ਕੇ ਅੰਮ੍ਰਿਤ ਦੇ ਵਿੱਚ ਪਾ ਦਿੱਤਾ।
ਗੁਰੂ ਘਰ ਮੱਥਾ ਟੇਕਣ ਆਏ ਆ ਜੀ ਤੇ ਸਮਾਜ ਦੀ, ਪੰਜਾਬ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਾਂਗੇ ਜੀ।
ਸੋ ਸਤਨਾਮ ਸ਼੍ਰੀ ਜਿੱਥੇ ਇਸ ਸਮਾਗਮ ਦੇ ਵਿੱਚ ਰਾਜਨੀਤਿਕ
ਤੇ ਹਾਲਾਤਾਂ ਬਾਰੇ ਸੂਬੇ ਦੇ ਕੀ ਕਹਿਣਾ ਚਾਹੋਗੇ?
ਹਾਲਾਤ ਤੁਹਾਡੇ ਸਾਹਮਣੇ ਨੇ, ਨਾ ਬੰਦਾ ਸੁਰੱਖਿਅਤ ਹੈ, ਨਾ ਪ੍ਰਾਪਰਟੀ ਸੁਰੱਖਿਅਤ ਹੈ।
ਸਾਡੇ ਬਹੁਤ ਗੁਰੂ ਦੀਆਂ ਜਥੇਦਾਰ ਬਾਬਾ
ਸਰਕਾਰ ਨਾਂ ਦੀ ਚੀਜ਼ ਨਜ਼ਰ ਕਿਧਰੇ ਆਉਂਦੀ ਨਹੀਂ।
ਜਿਹੜੇ ਤਰਨਾ ਦਲ ਦੇ ਬਹੁਤ ਪਿਆਰ ਨਾਲ ਬਾਬਾ ਜੀ ਨੂੰ ਜੀ ਆਇਆਂ।
ਹਾਂਜੀ, ਇਹ ਬੜੇ ਦੁਖਦਾਈ ਗੱਲ ਹੈ। ਸਾਨੂੰ ਸਭ ਨੂੰ ਮਿਲ ਕੇ ਆਪਸੀ ਮਤਭੇਦ ਭੁਲਾ ਕੇ ਪੰਜਾਬ 'ਚ ਅਮਨ ਸ਼ਾਂਤੀ ਲਈ ਤੇ ਵਿਕਾਸ ਲਈ ਕੰਮ ਕਰਨਾ ਚਾਹੀਦਾ।
ਉਹਨਾਂ ਦੇ ਨਾਲ ਹੀ ਲੁਧਿਆਣੇ ਜ਼ਿਲ੍ਹੇ ਦੇ ਜਥੇਦਾਰ ਸਾਹਿਬਾਨ ਪਹੁੰਚੇ ਨੇ, ਜਥੇਦਾਰ ਬਾਬਾ ਗੁਰਦੀਪ ਸਿੰਘ ਜੀ ਕਾਲਾ ਜੀ, ਉਹਨਾਂ ਦੇ ਨਾਲ ਹੀ
ਜੀ, ਲਗਾਤਾਰ ਜੋ ਦਾਅਵੇ ਕੀਤੇ ਜਾ ਰਹੇ ਸਰਕਾਰ ਵੱਲੋਂ ਲਾਅ ਐਂਡ ਆਰਡਰ ਲੈ ਕੇ, ਲੇਕਿਨ ਉਹ ਧਮਕੀਆਂ ਮਿਲ ਰਹੀਆਂ ਨੇ ਆਮ ਆਦਮੀ ਪਾਰਟੀ ਨੂੰ ਲੈ ਕੇ।
ਜਥੇਦਾਰ ਬਾਬਾ ਸੁਨਾਮ ਸਿੰਘ ਜੀ, ਹੁਣ ਫਿਰ ਸਿੱਖ ਪਹੁੰਚੇ ਨੇ, ਬੜਾ ਪਿਆਰ ਕਰਦੇ ਨੇ, ਲਾਡਲਿਆਂ ਨਾਲ ਵੀ ਬਹੁਤ ਪਿਆਰ ਹੈ।
ਦੇਖੋ, ਪੰਜਾਬ ਦੀ ਸਮੁੱਚੀ ਜਿਹੜੀ ਹੈ ਇਹਨੂੰ ਲਾਅ ਐਂਡ ਆਰਡਰ the situation ਲਈ ਇਹ ਦੇਖਣਾ ਹੁੰਦਾ ਹੈ ਕਿ ਜੁਰਮ ਹੋਣ ਤੋਂ ਪਹਿਲਾਂ ਰੋਕਿਆ ਜਾਵੇ।
ਸਾਰਿਆਂ ਨੂੰ ਗੁਰਦੁਆਰਾ ਅਕਾਲ ਤਖਤ ਸਾਹਿਬ ਸਾਰਿਆਂ ਵੱਲੋਂ ਜੀ ਆਇਆਂ ਨੂੰ ਕਹਿੰਦਿਆਂ ਹੋਇਆਂ ਇੱਕ ਪਿਆਰ ਭਰਿਆ ਕਲਗੀਆਂ ਵਾਲੇ ਪਾਤਸ਼ਾਹ ਜੈਕਾਰਾ ਸਾਰੇ ਮਿਲ ਕੇ ਇਹਨਾਂ ਸਿੰਘਾਂ ਦੀ ਆਮਦ ਸ਼ੁਕਰਾਨਾ ਕਰੋ ਜੀ।
ਅੱਜ ਲਗਾਤਾਰ ਬੰਬ ਬਲਾਸਟ ਹੋ ਰਹੇ ਹੈ, ਕਿਡਨੈਪਿੰਗ ਹੋ ਰਹੀ ਆ, ਰੈਂਸਮ ਲਈ ਪੈਸੇ ਲਏ ਜਾ ਰਹੇ ਆ, ਕਤਲ ਹੋ ਰਹੇ ਆ। ਇਹਦਾ ਮਤਲਬ ਕਾਨੂੰਨ ਦਾ ਨਾ ਕੋਈ ਡਰ ਹੈ, ਨਾ ਕਾਨੂੰਨ ਇੰਨਾ ਸਮਰੱਥ ਹੈ ਕਿ ਜੁਰਮ ਹੋਣ ਤੋਂ ਪਹਿਲਾਂ ਰੋਕ ਸਕੇ।
ਬੋਲੇ ਸੋ ਸਾਰੀਆਂ ਫੌਜਾਂ ਬਹੁਤ ਪਿਆਰ।
ਸੋ ਇਸ ਕਰਕੇ ਫਿਰ ਜਿਹੜਾ ਨਸ਼ਿਆਂ ਦਾ ਵਪਾਰ ਹੈ, ਲੋਕੀ ਹੁਣ ਇਹ ਨਹੀਂ ਕੋਈ ਕਹਿ ਰਿਹਾ ਕਿ ਨਸ਼ੇ ਰੋਕਣ ਦੇ ਵਿੱਚ ਅਸੀਂ ਸਮਰੱਥ ਹਾਂ।
ਆਓ ਪੋਥੀ ਲੈ ਕੇ ਚਰਚਾ ਚੱਲਦੀ ਸੀ। ਕਲਗੀਆਂ ਵਾਲੇ ਪਾਤਸ਼ਾਹ
ਹੁਣ ਕਹਿੰਦੇ ਜੀ ਆਲਟਰਨੇਟਿਵ ਨਸ਼ਾ ਦੇ ਦਿਓ।
ਜਦੋਂ ਇਕੱਠੇ ਹੋ ਜਾਂਦੇ ਹਿੰਮਤ ਮਾਰ ਕੇ
ਪੰਜਾਬ ਤਾਂ ਗੁਰੂਆਂ ਦੀ ਧਰਤੀ ਹੈ, ਜਿੱਥੇ ਗੁਰਬਾਣੀ ਕਹਿੰਦੀ ਹੈ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਇਤ ਮਦ ਪੀਤੇ ਨਾਨਕਾ ਬਹੁਤੇ ਖੱਟੀਏ ਵਿਕਾਰ।
ਸ਼ਾਸਤਰ ਦੇ ਜ਼ਰੀਏ
ਅਸੀਂ ਤਾਂ ਹੁਣ ਸ਼ਰਾਬ ਦਾ ਵਪਾਰ ਬਣਾਈ ਬੈਠੇ ਹਾਂ, ਨਸ਼ਿਆਂ ਦਾ ਵਪਾਰ ਬਣਾਈ ਬੈਠੇ ਹਾਂ।
ਇਸ ਗੱਲ ਨੂੰ ਸਾਡੇ
ਇਹ ਬੰਦ ਹੋਣਾ ਚਾਹੀਦਾ।
ਜੀ, ਤੇ ਕੀ ਅਪੀਲ ਕਰੋਗੇ ਸੰਗਤਾਂ ਨੂੰ, ਇੱਥੇ ਲੋਕਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਜ਼ਰੇ ਜ਼ਰੇ ਕਤਰੇ ਕਤਰੇ ਅੰਦਰ ਪੈਦਾ ਕਰ ਦਿੱਤਾ।
ਹਾਂਜੀ,
ਆਏ ਆਏ ਹੋ ਵਾਹਿਗੁਰੂ ਕੀ ਅਰਦਾਸ ਕੀ ਕਰੋਗੇ ਤੁਸੀਂ ਅੱਜ?
ਮਾਨਸ ਕੀ ਜਾਤ ਸਭੈ ਏਕੈ ਪਹਿਚਾਨ।
ਦੇਖੋ, ਮੈਂ ਪੰਜਾਬ ਤੇ ਦੇਸ਼ ਦੇ ਭਲੇ ਲਈ ਅਰਦਾਸ ਕਰਾਂਗਾ, ਆਪਸੀ ਭਾਈਚਾਰੇ ਲਈ ਅਰਦਾਸ ਕਰਾਂਗਾ।
ਕਲਗੀਆਂ ਵਾਲੇ ਪਾਤਸ਼ਾਹ, ਕਲਗੀਆਂ ਵਾਲੇ ਨੇ ਸਾਨੂੰ ਇੰਨਾ ਸੁੰਦਰ ਜੀਵਨ ਦਿੱਤਾ, ਇੰਨੀ ਸੋਹਣੀ ਉੱਚੀ ਸੁੱਚੀ।
ਅਸੀਂ ਸਾਰੇ ਪੰਜਾਬੀ ਇੱਕ ਹੈ, ਮਿਲ ਕੇ ਕੰਮ ਕਰੀਏ, ਇਹ ਪੰਜਾਬ ਨੂੰ ਫੇਰ ਇੱਕ ਨੰਬਰ ਦਾ ਸੂਬਾ ਬਣਾਈਏ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਖਾਲਸਾ ਸਾਜਨਾ ਦਿਵਸ ਦੇ ਉਪਲਕਸ਼ 'ਚ ਸਮੁੱਚੀ ਅਕਾਲ ਮਾਰਕੀਟ ਦੇ ਸਹਿਯੋਗ ਨਾਲ ਪ੍ਰੋਗਰਾਮ ਮਨਾਇਆ ਜਾ ਰਿਹਾ, ਕਿਉਂਕਿ ਦਸਮ ਪਾਤਸ਼ਾਹ ਨੇ ਇਸ ਧਰਤੀ ਤੇ ਅੰਮ੍ਰਿਤ ਦੀ ਦਾਤ ਬਖਸ਼ੀ ਹੈ ਤੇ ਸਾਡਾ ਫਰਜ਼ ਬਣਦਾ, ਕਿਉਂਕਿ ਜਦੋਂ ਸਿਰਜਣਾ ਪੰਜ ਪਿਆਰਿਆਂ ਦੀ ਹੋਈ ਸੀ ਤੇ ਬਹੁਤ ਵੱਡਾ ਇੱਕ ਦੁਨੀਆ ਦੇ ਵਿੱਚ ਖੇਡ ਰਚੀ ਸੀ ਦਸਮ ਪਾਤਸ਼ਾਹ ਨੇ, ਤੇ ਮੈਂ ਸਮਝਦਾ ਉਹਦਾ ਸਾਰਾ ਪੰਥ, ਪੂਰਾ ਸਮਾਜ, ਸਮੁੱਚਾ ਦੇਸ਼, ਕਿਉਂਕਿ ਜਿਸ ਪਾਤਸ਼ਾਹ ਨੇ ਸਮੁੱਚਾ ਪਰਿਵਾਰ ਆਪਣੇ ਦੇਸ਼ ਲਈ, ਕੌਮ ਲਈ, ਲੋਕਾਂ ਲਈ ਵਾਰਿਆ ਹੋਵੇ ਤੇ ਸਾਡਾ ਫਰਜ਼ ਬਣਦਾ ਸੀ ਉਹਨਾਂ ਦੇ ਰਾਹ ਤੇ ਚੱਲੀਏ। ਤੇ ਅੱਜ ਉਸ ਪ੍ਰੋਗਰਾਮ ਦੇ ਵਿੱਚ ਅਕਾਲ ਮਾਰਕੀਟ 'ਚ ਜਿੱਥੇ ਸਮੁੱਚੀ ਮਾਰਕੀਟ ਸੰਗਤ ਰੂਪ 'ਚ ਪਹੁੰਚੀ ਹੈ, ਉੱਥੇ ਸਾਡੇ ਭਾਰਤ ਦੇਸ਼ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਜੀ ਉਚੇਚੇ ਤੌਰ ਤੇ ਪਹੁੰਚੇ ਆ ਤੇ ਸਿੱਖ ਪੰਥ ਦੀਆਂ ਲਾਡਲੀਆਂ ਫੌਜਾਂ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ, ਉਹ ਵੀ ਉਚੇਚੇ ਤੌਰ ਤੇ ਸੰਗਤ ਦੇ ਰੂਪ ਵਿੱਚ ਦਰਸ਼ਨ ਦੇ ਰਹੇ। ਤੇ ਮੈਂ ਸਮਝਦਾ ਕਿ ਅੱਜ ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ, ਤੇ ਗੁਰੂ ਸਾਹਿਬ ਦੀ ਨਜ਼ਰ ਹੋਈ ਹੈ ਤੇ ਜਿਹੜੀ ਸਾਰੀ ਸੰਗਤ ਇਕੱਠੀ ਹੋਈ ਹੈ, ਤੇ ਉਮੀਦ ਕਰਦੇ ਸਮੁੱਚੇ ਸਮਾਜ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕੀਤੀ ਹੈ ਤੇ ਐਦਾਂ ਹੀ ਚੱਲਦਾ ਰਹੇ।
ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਨਸ਼ਾ ਛੱਡ ਕੇ ਗੁਰੂ ਦੇ ਦੱਸਦੇ ਰਸਤੇ ਤੇ ਚਲੋ, ਤਾਂ ਹੀ ਸਾਡਾ ਸਮਾਜ ਨਿਰੋਇਆ ਹੋ ਸਕੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਰਿਆਂ ਨੂੰ ਪਤਾ ਹੈ ਕਿ ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜੇ ਕਿ ਸਾਰੀ ਮਾਰਕੀਟ ਕਮੇਟੀ ਵੱਲੋਂ, ਸਾਰਿਆਂ ਵੱਲੋਂ ਬੜੀ ਚੜ੍ਹਦੀ ਕਲਾ ਦੇ ਵਿੱਚ ਖਾਲਸਾ ਸਾਜਨਾ ਦਿਵਸ ਮਨਾਇਆ ਜਾ ਰਿਹਾ ਹੈ, ਕਿਉਂਕਿ ਬੜੀ ਚੜ੍ਹਦੀ ਕਲਾ ਦੀ ਗੱਲ ਹੈ ਜਿਹੜਾ ਕਿ ਅੱਜ ਦਿਹਾੜਾ ਮਨਾਇਆ ਜਾ ਰਿਹਾ ਹੈ, ਕਿਉਂਕਿ ਅੱਜ ਦੇ ਦਿਨ ਉਹ ਦਿਨ ਹੈ ਜਦੋਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖਾਲਸਾ ਪ੍ਰਗਟ ਕੀਤਾ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਜਬ ਤੱਕ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਹੂ ਮੈਂ ਸਾਰਾ। ਜਾਬੇ ਕਰੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਨ੍ਹਾਂ ਨੇ ਖਾਲਸਾ ਪੰਥ ਸਜਾ ਕੇ ਪੂਰੇ ਭਾਰਤ ਦੇਸ਼ ਲਈ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਵੀ ਉਸ ਟਾਈਮ ਪਹਾੜੀ ਰਾਜੇ ਕਹਿੰਦੇ ਸੀਗੇ ਵੀ ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਅਸੀਂ ਤੁਹਾਡੇ ਨਾਲ ਅੰਮ੍ਰਿਤ ਵੀ ਛਕਾਂਗੇ, ਤੁਹਾਡਾ ਗੁਰੂ ਹੋਣ ਦਾ ਸਾਥ ਵੀ ਦੇਵਾਂਗੇ ਤੁਹਾਡੇ ਨਾਲ, ਪਰ ਸਾਡੀ ਪੰਗਤ ਅੱਡ ਲਾਈ ਜਾਵੇ। ਉਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਸੀ, ਇਨਹੀ ਕੀ ਕਿਰਪਾ ਸੇ ਸਜੇ ਹਮ ਹੈ, ਇਨ ਮੋਹ ਸੇ ਗਰੀਬ ਕਰੋੜ ਪਰੇ। ਕਿਉਂਕਿ ਸਾਰੀਆਂ ਜਾਤਾਂ ਪਾਤਾਂ ਤੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮੁਕਤ ਕਰਕੇ, ਵਰਨ ਕੁੱਲ ਦਾ ਨਾਸ਼ ਕਰਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਖਾਲਸਾ ਪੰਥ ਸਜਾਇਆ ਸੀ। ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਨ੍ਹਾਂ ਨੇ 9 ਸਾਲ ਦੀ ਉਮਰ 'ਚ ਆਪਣੇ ਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਸ਼ਹੀਦੀ ਦੇਣ ਵਾਸਤੇ ਦਿੱਲੀ ਚਾਂਦਨੀ ਚੌਂਕ ਭੇਜਿਆ ਸੀਗਾ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜਿਹੜੀ ਪਿਤਾ ਦੀ ਕੁਰਬਾਨੀ ਸੀਗੀ, ਪੂਰੇ ਭਾਰਤ ਦੇਸ਼ ਲਈ ਕੁਰਬਾਨੀ ਸੀ, ਸਨਾਤਨ ਧਰਮ ਲਈ ਕੁਰਬਾਨੀ ਸੀ। ਉਸ ਟਾਈਮ ਹਿੰਦੂ ਧਰਮ ਦੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਰੱਖਿਆ ਕੀਤੀ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹੀ ਸੰਦੇਸ਼ ਚਾਹੀਦਾ ਵੀ ਅਸੀਂ ਇਕੱਠੇ ਹੋ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਅੰਮ੍ਰਿਤ ਛਕ ਕੇ ਸਿੰਘ ਸਜੀਏ, ਗੁਰੂ ਵਾਲੇ ਬਣੀਏ, ਨਿਗੁਰੇ ਨਾ ਰਹੀਏ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਬੜੀ ਵੱਡੀ ਕੁਰਬਾਨੀ। ਉਹਨਾਂ ਨੇ 9 ਸਾਲ ਦੀ ਉਮਰ 'ਚ ਆਪਣੇ ਪਿਤਾ ਦਾ ਸੀਸ ਵਾਰਿਆ ਹੈ, ਆਪਣਾ ਸਾਰਾ ਸਰਬੰਸ ਇਸ ਭਾਰਤ ਦੇਸ਼ ਲਈ ਲਾਇਆ ਹੈ। ਜੇ ਅੱਜ ਭਾਰਤ ਦੇਸ਼ ਸੁੱਖ ਦਾ ਸਾਹ ਲੈ ਰਿਹਾ ਹੈ, ਖੁਸ਼ੀਆਂ ਨਾਲ ਜੀ ਰਿਹਾ ਹੈ, ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕੁਰਬਾਨੀ ਆ। ਨਾ ਬਾਤ ਕਰੂ ਅਬ ਕੀ, ਨਾ ਬਾਤ ਕਰੂ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ। ਇਸ ਕਰਕੇ ਸਾਰੇ ਆਪਾਂ ਅੰਮ੍ਰਿਤ ਛਕ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਖਾਲਸਾ ਬਣੀਏ, ਗੁਰਸਿੱਖੀ ਨਾਲ ਜੀਵਨ ਜੀਏ, ਕਿਉਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਬੜੀ ਵੱਡੀ ਭਾਰਤ ਦੇਸ਼ ਲਈ ਦੇਣ ਏ। ਇਸ ਕਰਕੇ ਸਾਰੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ, ਅੱਜ ਖਾਲਸਾ ਸਾਜਨਾ ਦਿਵਸ ਮਨਾਇਆ ਜਾ ਰਿਹਾ ਹੈ, ਖਾਲਸਾ ਪ੍ਰਗਟ ਦਿਵਸ। ਇਸ ਕਰਕੇ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਅਸੀਂ ਜਿੰਨੀ ਵੀ ਇੱਥੋਂ ਦੀ ਸੰਗਤ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਿੱਖ ਬਣ ਕੇ ਅੰਮ੍ਰਿਤ ਛਕ ਕੇ ਉਹਨਾਂ ਦਾ ਸਾਥ ਦਈਏ, ਗੁਰੂ ਵਾਲੇ ਬਣੀਏ। ਤੇ ਭਾਈ ਗੋਸ਼ਾ ਜੀ ਸਾਡੇ ਸ਼ਹਿਰ ਤੋਂ, ਤੇ ਗੁਰਦੀਪ ਗੋਸ਼ਾ ਜੀ, ਇੱਧਰ ਅਰੋਲ ਜੀ, ਬਾਕੀ ਹੋਰ ਸਾਰੇ ਜਿੰਨੇ ਵੀ ਇੱਥੇ ਪਹੁੰਚੇ, ਲਾਲਪੁਰਾ ਸਾਹਿਬ, ਜਿੰਨੀ ਵੀ ਸਾਰੀ ਇੱਥੋਂ ਦੀ ਜਿੰਨੀ ਵੀ ਸੰਗਤ ਇਸ ਮਾਰਕੀਟ ਦੀ, ਮਾਰਕੀਟ ਦੇ ਅਕਾਲਗੜ੍ਹ ਮਾਰਕੀਟ, ਉਹਨਾਂ ਵੱਲੋਂ ਖਾਲਸਾ ਪੰਥ ਨੂੰ ਸੱਦਿਆ ਗਿਆ ਸੀਗਾ ਵੀ ਅੱਜ ਉਹ ਖਾਲਸਾ ਸਾਜਨਾ ਦਿਵਸ ਮਨਾ ਰਹੇ ਆ ਤੇ ਬੜੀ ਬੜੀ ਲੱਖ ਲੱਖ ਵਧਾਈ ਉਹਨਾਂ ਨੂੰ, ਜਿਹੜਾ ਉਹਨਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਖਾਲਸਾ ਸਾਜਨਾ ਦਿਵਸ ਲੁਧਿਆਣੇ ਸ਼ਹਿਰ ਦੇ ਵਿੱਚ ਮਨਾਇਆ।
ਹਾਂ,
ਨਸ਼ਾ ਜਾ ਰਿਹਾ ਯੂਥ ਨੂੰ ਕੀ ਅਪੀਲ ਕਰੋਗੇ? ਨਸ਼ਾ ਜਾ ਰਿਹਾ ਯੂਥ ਨੂੰ ਕੀ? ਨੌਜਵਾਨ ਨਸ਼ਿਆਂ ਵਿੱਚ ਜਾ ਰਹੇ ਹੈ।
ਦੇਖੋ, ਬੱਚਿਆਂ ਨੂੰ ਬਚਣ ਦੀ ਲੋੜ ਏ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਖਾਲਸਾ, ਦੇਖੋ ਬੱਚੇ ਜੇ ਅੱਜ ਨਸ਼ਿਆਂ ਤੋਂ ਮੁਕਤ ਹੋਣਗੇ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਵੀ ਅਸੀਂ ਨਸ਼ਿਆਂ ਦੀ ਦਲਦਲ ਤੋਂ ਪੰਜਾਬ ਨੂੰ ਕੱਢਣਾ ਹੈ ਤੇ ਪੰਜਾਬ ਗੁਰਸਿੱਖੀ ਦੇ ਨਾਲ ਜੁੜੇ। ਦੇਖੋ, ਪੰਜਾਬ ਸਰਕਾਰ ਵੀ ਉਪਰਾਲੇ ਕਰ ਰਹੀ ਆ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ, ਜਿੱਥੇ ਆਪਾਂ ਨਸ਼ੇ ਵਾਲਿਆਂ ਨੂੰ ਫੜ ਰਹੇ ਆ, ਉੱਥੇ ਜਿਹੜੇ ਬੜੇ ਬੜੇ ਮਗਰਮੱਛ ਆ ਉਹਨਾਂ ਨੂੰ ਵੀ ਸਾਨੂੰ ਫੜਨਾ ਚਾਹੀਦਾ, ਨਾ ਕਿ ਅਸੀਂ ਆਮ ਛੋਟੇ ਨਸ਼ੇ ਵਾਲਿਆਂ ਨੂੰ ਫੜੀਏ। ਜਿਹੜੇ ਬੜੇ ਬੜੇ ਸੌਦਾਗਰ, ਸਾਨੂੰ ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦਾ ਭਲਾ ਤਾਂ ਹੋ ਸਕਦਾ ਜੇ ਅਸੀਂ ਪੰਜਾਬ ਸਾਰਿਆਂ ਨੂੰ ਇਕੱਠੇ ਲੈ ਕੇ ਚੱਲੀਏ ਤੇ ਪੰਜਾਬ ਨਸ਼ਾ ਮੁਕਤ ਹੋਵੇ, ਪੰਜਾਬ ਦੀ ਕਿਸਾਨੀ ਦਾ ਹੱਲ ਹੋਵੇ, ਪਾਣੀਆਂ ਦੇ ਮੁੱਦਿਆਂ ਦਾ ਹੱਲ ਹੋਵੇ, ਕਿਉਂਕਿ ਪੰਜਾਬ 'ਚ ਪਾਣੀ ਦੀ ਵੀ ਬੜੀ ਦਿੱਕਤ ਆ ਰਹੀ ਹੈ। ਇਸ ਕਰਕੇ ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਾਂ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ, ਕਿਉਂਕਿ ਇਹ ਰੰਗਲਾ ਪੰਜਾਬ ਬਣਾਉਣਾ ਸੀ, ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਵਸਾਇਆ ਹੋਇਆ ਪੰਜਾਬ, ਭਾਰਤ ਦੇਸ਼, ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਆਪਾਂ ਅੱਜ ਖਾਲਸਾ ਸਾਜਨਾ ਦਿਵਸ ਲੁਧਿਆਣੇ ਸ਼ਹਿਰ ਵੱਲੋਂ, ਪੂਰੀ ਸੰਗਤ ਵੱਲੋਂ ਤੇ ਜਿੰਨੀ ਵੀ ਇੱਥੋਂ ਦੀ ਅਕਾਲ ਗੜ੍ਹ ਮਾਰਕੀਟ ਜਿਹੜੀ ਉਹਨਾਂ ਵੱਲੋਂ ਮਨਾਇਆ ਜਾ ਰਿਹਾ, ਬੜੀ ਖੁਸ਼ੀ ਦੀ ਗੱਲ ਹੈ, ਚੜ੍ਹਦੀ ਕਲਾ ਦੀ ਗੱਲ ਹੈ।